JVS Times ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਦਰਸ਼ਕੋ, ਪੰਜਾਬ ਨੂੰ ਪੰਜਾਂ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ। ਪੰਜਾਬ ਦਾ ਬਹੁਤ ਅਮੀਰ ਵਿਰਸਾ ਤੇ ਇਸ ਵਿਰਸੇ ਨੂੰ ਸੰਭਾਲਣ ਦੇ ਲਈ ਸਾਡੇ ਸੀਨੀਅਰ ਪੱਤਰਕਾਰ ਵੱਡੇ ਵੀਰ ਮਨਦੀਪ ਖੁਰਮੀ ਹਿੰਮਤਪੁਰਾ, ਜੋ UK ਦੇ ਸ਼ਹਿਰ ਗਲਾਸਗੋ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਪੱਤਰਕਾਰੀ ਦੀਆਂ ਸੇਵਾਵਾਂ ਨਿਭਾ ਰਹੇ ਨੇ ਔਰ ਅੱਜ ਉਹਨਾਂ ਨੂੰ ਪੂਰੇ 25 ਸਾਲ ਹੋ ਚੁੱਕੇ ਨੇ। ਉਹਨਾਂ ਦਾ ਇੱਕ ਸੁਪਨਾ ਸੀ ਆਪਣੇ ਵੱਲੋਂ ਇੱਕ ਅਖਬਾਰ ਪ੍ਰਕਾਸ਼ਿਤ ਕਰਨ। ਅੱਜ ਉਹਨਾਂ ਦਾ ਸੁਪਨਾ ਜਿਹੜਾ ਪੂਰਾ ਹੋਣ ਜਾ ਰਿਹਾ। ਅੱਜ ਪਿੰਡ ਮਾਛੀਕੇ ਦੇ ਵਿੱਚ ਉਹਨਾਂ ਦੇ ਦੋਸਤ ਗਲਾਸਗੋ ਸ਼ਹਿਰ ਤੋਂ ਪਹੁੰਚੇ ਨੇ। ਉਹਨਾਂ ਦੇ ਦੋਸਤਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਮਨਦੀਪ ਖੁਰਮੀ ਦਾ ਜੋ ਸਟਰਗਲ ਸੀ ਉਹ ਕਿਸ ਤਰ੍ਹਾਂ ਦਾ ਸੀਗਾ, ਕਿਵੇਂ ਅੱਜ ਉਹਨਾਂ ਦਾ ਜਿਹੜਾ ਸੁਪਨਾ ਪੂਰਾ ਹੋਇਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸੀਨੀਅਰ ਪੱਤਰਕਾਰ ਜਗਬਾਣੀ ਤੋਂ ਰਣਜੀਤ ਬਾਵਾ ਜੀ, ਜਿਨ੍ਹਾਂ ਨੇ ਮਨਦੀਪ ਖੁਰਮੀ ਦੇ ਨਾਲ ਲੰਮੇ ਸਮਾਂ ਕੰਮ ਕੀਤਾ ਪੱਤਰਕਾਰੀ ਖੇਤਰ ਦੇ ਵਿੱਚ, ਅੱਜ 25 ਸਾਲ ਉਹਨਾਂ ਦੇ ਪੂਰੇ ਹੋ ਚੁੱਕੇ ਆ ਤੇ ਅੱਜ ਉਹਨਾਂ ਨੇ ਆਪਣਾ ਖੁਦ ਦਾ ਪੰਜ ਦਰਿਆ ਅਖਬਾਰ, ਪਹਿਲਾ ਪੰਜਾਬੀ ਪੇਪਰ ਜੋ UK ਦੀ ਧਰਤੀ ਤੇ ਲਾਂਚ ਕੀਤਾ। ਇਹ ਪੰਜਾਬ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਮਨਦੀਪ ਖੁਰਮੀ ਦਾ ਅੱਜ ਪੂਰੇ ਵਰਲਡ ਦੇ ਵਿੱਚ ਨਾਮ ਆ ਔਰ ਸ਼ਾਇਦ ਹੀ ਕੋਈ ਹਸਤੀ ਹੋਵੇਗੀ ਜੋ ਇਹਨਾਂ ਨੂੰ ਨਹੀਂ ਜਾਣਦੀ ਹੋਣੀ। ਤੇ ਅਸੀਂ ਦੁਆਵਾਂ ਕਰਦੇ ਹਾਂ ਕਿ ਵੱਡੇ ਵੀਰ ਮਨਦੀਪ ਖੁਰਮੀ ਇਸ ਤਰ੍ਹਾਂ ਹੀ ਤਰੱਕੀਆਂ ਕਰਨ ਔਰ ਪੰਜਾਬ ਦਾ ਨਾਮ ਰੋਸ਼ਨ ਕਰਨ।
ਜੀ ਬਿਲਕੁਲ ਜੀ, ਬਹੁਤ ਹੀ ਵੱਡਾ ਉਪਰਾਲਾ ਇਹ ਅੱਜ ਦੇ ਸਮੇਂ ਦੇ ਵਿੱਚ ਲੋੜ ਆ। ਜਿਵੇਂ ਤੁਸੀਂ ਬਾਈ ਜੀ ਦੇ ਨਾਲ ਗੱਲ ਕੀਤੀ ਵੀ ਆ ਮਨਦੀਪ ਸਿੰਘ ਜੀ ਖੁਰਮੀ ਨਾ, ਉਹਨਾਂ ਦਾ ਪਹਿਲਾਂ ਹੀ ਬਹੁਤ ਵੱਡਾ ਉਪਰਾਲਾ ਤੇ ਯੋਗਦਾਨ ਆ, ਜੋ ਇੰਨੇ ਸਾਲਾਂ ਤੋਂ, ਕਹਿਣ ਦੀ ਗੱਲ ਆ 20-25 ਸਾਲ, ਦੋ ਕਹਿੰਦੇ ਨਾ ਵੀ ਇੱਕ ਦਹਾਕਾ 10 ਸਾਲਾਂ ਦਾ ਬਣਦਾ, ਸੋ ਦਹਾਕੇ ਲੰਘ ਚੁੱਕੇ ਆ ਜਿਹੜੇ ਪੰਜਾਬੀ ਮਾਂ ਬੋਲੀ ਲਈ ਸੰਘਰਸ਼ ਕਰ ਰਹੇ ਨੇ ਤੇ ਉਸੇ ਸੰਘਰਸ਼ ਨੂੰ ਬੂਰ ਪਿਆ ਵਾ ਜਿਹੜਾ ਅੱਜ ਪੰਜ ਦਰਿਆ ਦਾ ਅਖਬਾਰ ਰਿਲੀਜ਼ ਕੀਤਾ ਗਿਆ। ਸੋ ਕਿ ਬਹੁਤ ਵੱਡੀ ਗੱਲ ਆ ਸਾਡੇ ਹਰੇਕ ਪੰਜਾਬੀ ਲਈ, ਸਾਡੇ ਸਾਰਿਆਂ ਲਈ ਬੜੀ ਮਾਣ ਵਾਲੀ ਗੱਲ ਆ। ਸੋ ਅਸੀਂ ਤਾਂ ਇਹੀ ਕਹਿੰਦੇ ਆ ਵੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਦੇ ਆ ਤੇ ਸਾਰਿਆਂ ਨੂੰ ਅਪੀਲ ਵੀ ਕਰਦੇ ਆ ਕਿ ਇਸ ਤਰ੍ਹਾਂ ਦੇ ਸਾਡੇ ਸੰਘਰਸ਼ੀ ਜਿਹੜੇ ਯੋਧੇ ਨੇ ਜਾਂ ਜਿਹੜੇ ਪਰਿਵਾਰ ਨੇ, ਇਹਨਾਂ ਦਾ ਸਾਥ ਵੀ ਦਈਏ ਅਤੇ ਜੋ ਦੁਨੀਆ ਤੇ ਇੱਕ ਮਿਸਾਲ ਪੈਦਾ ਕੀਤੀ ਆ, ਅਸੀਂ ਆਉਣ ਵਾਲੇ ਸਮੇਂ ਵਿੱਚ ਇਹੀ ਸਾਰਿਆਂ ਤੋਂ ਅਸੀਂ ਵੈਸੇ ਵੀ ਇੱਕ ਬੇਨਤੀ ਲਗਾਤਾਰ ਕਰਦੇ ਆ ਰਹੇ ਹਾਂ ਕਿ ਆਪਾਂ ਸਾਰੇ ਗੱਲ ਤਾਂ ਜ਼ਰੂਰ ਕਰਦੇ ਹਾਂ ਪੰਜਾਬੀ ਮਾਂ ਬੋਲੀ ਦੀ, ਪਰ ਜਦੋਂ ਇਸ ਤਰ੍ਹਾਂ ਦੇ ਕੋਈ ਉਪਰਾਲੇ ਕਰਦਾ ਜਾਂ ਕੋਈ ਸੰਘਰਸ਼ ਦੇ ਵਿੱਚੋਂ ਕੋਈ ਆਪਣਾ ਕਿਣਕਾ ਯੋਗਦਾਨ ਪਾਉਂਦਾ ਤਾਂ ਉਹਨਾਂ ਦਾ ਸਾਥ ਜ਼ਰੂਰ ਦਿਆ ਕਰੋ, ਉਹਨਾਂ ਚੀਜ਼ਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹਰੇਕ ਪੰਜਾਬੀ ਤੱਕ ਸਾਡੀ ਇਹ ਗੱਲਬਾਤ ਪਹੁੰਚਣੀ ਚਾਹੀਦੀ ਹੈ। ਜੇ ਅੱਜ ਸੋਸ਼ਲ ਮੀਡੀਆ ਤੇ ਕੱਲੀਆਂ ਗਾਲਾਂ ਜਾਂ ਗੰਦਮੰਦ ਆਪਾਂ ਸ਼ੇਅਰ ਕਰ ਕਰਕੇ ਅਸੀਂ ਸਾਡੇ ਨੈੱਟ ਭਰੇ ਪਏ ਨੇ, ਆਪਾਂ ਸਾਰੇ ਦੇਖਦੇ ਹੁਣ ਅਸੀਂ ਵੀ ਸੋਸ਼ਲ ਮੀਡੀਆ ਚਲਾਉਂਦੇ ਆ, ਪਰ ਜਿਹੜੇ ਇਸ ਤਰ੍ਹਾਂ ਦੇ ਉਪਰਾਲੇ ਨੇ ਇਹ ਵੀ ਸਾਡੇ ਹਰੇਕ ਦੇ ਫੋਨ ਵਿੱਚ ਅਤੇ ਹਰੇਕ ਪੰਜਾਬੀ ਦੇ ਫੋਨ ਵਿੱਚ ਹੋਣੇ ਚਾਹੀਦੇ ਨੇ। ਇਹੀ ਸਾਡੀ ਅਪੀਲ ਹੈ ਜੀ।
ਮਨਜੀਤ ਖੁਰਮੀ ਸਾਡੇ ਜਦੋਂ ਗਲਾਸਗੋ ਆਇਆ, ਪਹਿਲੇ ਇੰਗਲੈਂਡ ਬਰਮਿੰਘਮ ਦੇ ਵਿੱਚ ਸੀਗਾ, ਜਦੋਂ ਤੋਂ ਸਾਡੇ ਕੋਲ ਆਇਆ ਉਦੋਂ ਦਾ ਹੀ ਮੇਰੇ ਨਾਲ ਉਹਦਾ ਰਾਬਤਾ ਹੈਗਾ। ਬੱਚਾ ਬੜਾ ਲਾਇਕ ਹੈਗਾ ਔਰ ਉਹਨੂੰ ਪੰਜਾਬੀ ਦੇ ਨਾਲ ਬਹੁਤ ਪਿਆਰ ਆ। ਉਹ ਇੱਥੇ ਅਖਬਾਰਾਂ ਲਈ ਕੰਮ ਕਰਦਾ ਰਿਹਾ ਕਰਕੇ ਇਸੇ ਕਾਰਨ ਮੇਰਾ ਉਹਦੇ ਨਾਲ ਸੰਬੰਧ ਜੁੜਿਆ ਸੀ, ਤਾਂ ਕਿ ਉੱਥੇ ਦੇ ਜੋ ਵੀ ਕਰਵਾਉਣ ਉਹ ਇੱਥੇ ਦੇ ਸੋਸ਼ਲ ਮੀਡੀਆ ਤੇ ਛੱਡਦਾ ਸੀ। ਉਹਨੇ ਬੜੇ ਕਠਿਨਾਈ ਦੇ ਨਾਲ ਪਹਿਲੇ ਵੀ ਰੇਡੀਓ ਖੋਲ੍ਹਿਆ ਤੇ ਟੀਵੀ ਖੋਲ੍ਹਿਆ, ਲੇਕਿਨ ਜਿਹੜਾ ਆਹ ਉਪਰਾਲਾ ਉਹਨੇ ਪੇਪਰ ਕੱਢਣ ਦਾ ਕੀਤਾ, ਇੱਕ ਬਹੁਤ ਵੱਡਾ ਉਪਰਾਲਾ ਲਈ। ਉਹਨੇ ਸਾਡੇ ਨਾਲ ਸਲਾਹ ਮਸ਼ਵਰਾ ਪਹਿਲੇ ਕੀਤਾ ਸੀ। ਮੈਂ ਕਿਹਾ, ਬੇਟਾ, ਇਹ ਦੁੱਖ ਤਕਲੀਫ ਤੇ ਇਹ 'ਚ ਬੜੇ ਆਉਣੇ ਆ, ਕਈਆਂ ਨੇ ਲੱਤਾਂ ਖਿੱਚਣੀਆਂ, ਲੇਕਿਨ ਉਹਨੇ ਆਪਣਾ ਹੌਸਲਾ ਨਹੀਂ ਛੱਡਿਆ। ਲੇਕਿਨ ਉਹ ਪੇਪਰ ਛਪਾ ਜ਼ਰੂਰ ਰਿਹਾ, ਉਹਦਾ ਆਪਣਾ ਕੋਈ ਛਾਪਣ ਵਾਲੀ ਮਸ਼ੀਨ ਕੋਈ ਹੈ ਨਹੀਂ, ਜਿਹੜੇ ਕਿ ਦੂਸਰੀਆਂ ਮਸ਼ੀਨਾਂ, ਦੂਸਰੇ ਪੇਪਰ ਹਨ, ਉਹਨਾਂ ਤੋਂ ਛਪਾਈ ਕਰ ਰਿਹਾ। ਉਹ ਛਪਾਈ ਉਹ ਆ ਕਿ ਪੰਜਾਬੀ ਦੇ ਵਿੱਚ ਕਰਾਉਣੀ ਜਿਹੜੀ ਔਖੀ ਆ। ਇਸ ਲਈ ਜਿੰਨਾ ਕਿ ਅਸੀਂ ਉਹਦਾ ਸਹਿਯੋਗ ਦਿੰਦੇ ਹਾਂ, ਅਸੀਂ ਦਿੰਦੇ ਰਹਿਣਾ। ਹੋਰ ਵੀ ਗੁਰੂ ਘਰ ਜਿਹੜੇ ਬਹੁਤ ਆ, ਦਾਨੀ ਸੱਜਣ ਵੀ ਉੱਥੇ ਬਥੇਰੇ ਆ, ਜਿਹੜਾ ਉਹਦਾ ਸਾਥ ਦਿੰਦੇ ਆ, ਤਾਂ ਕਿ ਇਹ ਜਿਹੜਾ ਪੰਜਾਬੀ ਸਾਡੀ ਬੋਲੀ ਆ, ਸਾਡੀ ਮਾਂ ਬੋਲੀ ਆ, ਇਹਨੂੰ ਜਿੰਨਾ ਵੀ ਅਸੀਂ ਪ੍ਰਫੁੱਲਤ ਕਰ ਸਕੀਏ, ਜ਼ਰੂਰ ਹੋਵੇ।
ਤੁਸੀਂ ਵੀ ਜ਼ਿੰਦਗੀ ਦੇ ਵਿੱਚ 57 ਸਾਲ ਗਲਾਸਗੋ ਦੇ ਵਿੱਚ ਬਿਤਾਏ ਨੇ।
ਹਾਂਜੀ।
ਇਸੇ ਪਿੰਡ ਦੇ ਵਿੱਚੋਂ ਤੁਸੀਂ ਆਪਣਾ ਬਚਪਨ ਦੇਖਿਆ। ਮਨਦੀਪ ਖੁਰਮੀ ਤੁਹਾਨੂੰ ਕਿਵੇਂ ਮਿਲੇ? ਮੈਂ ਚਾਹੁੰਦਾ ਕਿ ਥੋੜ੍ਹੀ ਜਿਹੀ ਇਹਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ।
ਜ਼ਰੂਰ ਵੀਰੇ। 2018 ਦੇ ਵਿੱਚ ਉਹ ਗਲਾਸਗੋ ਮੈਨੂੰ ਮਿਲੇ, ਗੁਰਦੁਆਰਾ ਸਾਹਿਬ ਮਿਲੇ। ਅਚਾਨਕ ਸਾਡੀ ਗੱਲ ਹੋਈ ਤੇ ਇਸ ਇਲਾਕੇ ਦਾ ਮਾਛੀਕਿਆਂ ਦਾ ਬੰਦਾ ਬਹੁਤ ਘੱਟ ਸੀ। ਜਿਹੜੇ ਜ਼ਮਾਨੇ 'ਚ ਮੈਂ ਗਿਆ ਸੀਗਾ, ਉਦੋਂ ਬਾਹਲੇ ਲੋਕ ਜਲੰਧਰ ਦੇ ਸੀਗੇ। ਆ ਵੀ ਮੇਰੇ ਭਾਈ ਸਾਹਿਬ ਜਲੰਧਰ ਦੇ, ਪਰ ਇਹ ਸਾਡਾ ਮਾਣ ਤਾਣ ਰੱਖਦੇ ਆ ਹਮੇਸ਼ਾ ਹੀ ਜਿੱਥੇ ਅਸੀਂ ਜਾਈਏ, ਤੇ ਉਹਨਾਂ ਨਾਲ ਕੋਈ ਵਿਤਕਰਾ ਨਹੀਂ, ਲੇਕਿਨ ਫਿਰ ਵੀ ਮਾਲਵੇ ਦਾ ਹੁੰਦਾ ਕਰਕੇ ਮੇਰੇ ਦਿਲ 'ਚ ਡਾਵਾਂ ਡੋਲ ਜਿਹਾ ਹੁੰਦਾ ਸੀ ਕਿ ਮੈਂ ਇਕੱਲਾ ਯਾਰ, ਪਰ ਇਹਨਾਂ ਨੇ ਫਿਰ ਵੀ ਮੇਰਾ ਘਰਦਿਆਂ ਤੋਂ ਵੱਧ ਸਾਥ ਦਿੱਤਾ।
ਇਕਬਾਲ ਜੀ, ਇਹ ਤਾਂ ਤੁਹਾਡੀ ਦੋਸਤੀ ਦੀ ਜਿਹੜੀ ਦਾਸਤਾਨ ਤੁਸੀਂ ਸੁਣਾਈ ਆ ਥੋੜ੍ਹੇ ਸਮੇਂ ਦੇ ਵਿੱਚ, ਵੈਸੇ ਸਮਾਂ ਬਹੁਤ ਥੋੜ੍ਹਾ ਹੈਗਾ।
ਅੱਛਾ ਜੀ।
ਤੇ ਜੇਕਰ 25 ਸਾਲ ਹੋ ਗਏ ਮਨਦੀਪ ਖੁਰਮੀ ਨੂੰ, ਉਹਨਾਂ ਨੇ ਕਿਹਾ ਸੀ ਕਿ ਇੱਕ ਡ੍ਰੀਮ ਸੀ ਉਹਨਾਂ ਦਾ ਕਿ ਪੰਜ ਦਰਿਆ ਪੰਜਾਬੀ ਦੇ ਵਿੱਚ ਹੀ ਉਹਨਾਂ ਨੇ ਰਿਲੀਜ਼ ਕਰਨਾ। ਅੱਜ ਉਹਨਾਂ ਦਾ 25 ਸਾਲ ਬਾਅਦ ਡ੍ਰੀਮ ਪੂਰਾ ਹੋਣ ਜਾ ਰਿਹਾ ਔਰ ਤੁਸੀਂ ਵੀ ਉਸ ਦਾ ਜਿਹੜਾ ਸਪਾਂਸਰ ਕਰਕੇ ਇੱਥੇ ਪਹੁੰਚੇ ਹੋ, ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ?
ਮੈਂ ਇਸ ਉਪਰਾਲੇ ਨੂੰ ਬਹੁਤ ਚੰਗਾ ਸਮਝਦਾ। ਔਰ ਸਾਰਿਆਂ ਵੱਡੀ ਚੀਜ਼ ਇਹ ਆ ਕਿ ਮੈਂ ਉੱਥੇ 60 ਸਾਲ ਰਿਹਾ, ਅੱਜ ਤਾਈਂ ਕਿਸੇ ਨੇ ਹਿੰਮਤ ਨਹੀਂ ਕੀਤੀ ਕਿ ਪੰਜਾਬੀ ਦਾ ਪੇਪਰ ਗਲਾਸਗੋ ਦੇ ਵਿੱਚ ਨਿਕਲੇ। ਸਕਾਟਲੈਂਡ ਦਾ ਵੱਡਾ ਸ਼ਹਿਰ ਆ, ਸਾਰਿਆਂ ਨੂੰ ਮੰਨਿਆ ਵਾ। ਉੱਥੇ ਮੁਸਲਮਾਨਾਂ ਦੇ ਪੇਪਰ ਆਉਂਦੇ ਆ, ਹਿੰਦੂਆਂ ਦੇ ਆਉਂਦੇ ਆ, ਪਰ ਸਿੱਖਾਂ ਦਾ ਪਹਿਲਾ ਪੰਜਾਬੀ ਦਾ ਪੇਪਰ ਆ ਔਰ ਇਸ ਦਾ ਮੈਨੂੰ ਫਖਰ ਆ। ਉਹ ਵੀ ਸਾਡੇ ਮਾਲਵੇ ਦੀ ਧਰਤੀ ਤੋਂ ਮੁੰਡਾ ਜੰਮਿਆ ਜਿਹਨੇ ਇਹ ਉਪਰਾਲਾ ਚੱਕਿਆ। ਮੈਂ ਉਹਨੂੰ ਸ਼ਾਬਾਸ਼ ਦਿੰਦਾ। ਔਰ ਜਿੰਨਾ ਚਿਰ ਮੈਂ ਜਿਉਣਾ, ਅਸੀਂ 250 ਬੰਦਾ ਸੀ ਜਦੋਂ ਉਹ ਪੇਪਰ ਉਹਨੇ ਰਿਲੀਜ਼ ਕੀਤਾ ਤੇ ਉਹਦੇ ਜੋ ਆਂਕੜਾ ਆਪਣੇ ਦੱਸੇ, ਮੇਰੇ ਆਹ ਚੀਜ਼ਾਂ ਸਾਹਮਣੇ ਆਈਆਂ। ਉਹ 250 'ਚ ਕੋਈ ਨਹੀਂ ਉੱਠਿਆ, ਪਰ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਸ਼ੇਰ ਹਾਂ। ਕਈ ਵਾਰ ਰੱਬ ਹੀ ਬਣਾ ਦਿੰਦਾ ਬੰਦੇ ਨੂੰ। ਮੈਂ 250 ਉੱਠ ਕੇ ਖੜ੍ਹਾ ਕਿਹਾ ਸੀ, ਕਹਿੰਦਾ ਮੈਂ, ਉਸਨੇ ਕਿਹਾ ਸੀ ਵੀ ਜਿੰਨਾ ਚਿਰ ਮੇਥੋਂ ਚੱਲਿਆ ਮੈਂ ਚਲਾਊਂਗਾ। ਪਰ ਮੈਂ ਉਹਨੂੰ ਇੱਕ ਗੱਲ ਜ਼ਰੂਰ ਕਹੀ ਸੀ, ਮੈਂ ਮਨਦੀਪ ਸਿੰਘ, 250 ਬੰਦੇ ਮੈਂ ਇਕੱਲੇ ਨੇ ਖੜ੍ਹ ਕੇ ਕਿਹਾ ਸੀ, ਮੈਂ ਜਿੰਨਾ ਚਿਰ ਮੈਂ ਜਿਉਣਾ, ਆਖਰੀ ਪੇਪਰ ਦਾ ਪੇਜ ਮੇਰੇ ਘਰ ਪਹੁੰਚਾ ਦੀਂ, ਤੇਰੇ ਬੈਂਕ 'ਚ ਪੈਸੇ ਆਉਂਦੇ ਰਹਿਣਗੇ। ਚਲੋ, ਅੱਜ ਮੈਂ ਇਹਨਾਂ ਨੂੰ ਮਿਲਿਆ ਵੀਰੇ, ਮੈਂ ਹੁਣ ਝੂਠ ਨਹੀਂ ਬੋਲਦਾ, ਪਰ ਆਇੰਦਾ ਵਾਸਤੇ ਆਊਂਗਾ, ਇਹਨਾਂ ਦੇ ਵੀ ਦਰਸ਼ਨ ਜ਼ਰੂਰ ਕਰੂੰਗਾ। ਜਿਵੇਂ ਮਨਦੀਪ ਨੂੰ ਪਿਆਰ ਦਿੰਦਾ, ਓਨਾ ਹੀ ਇਹਨੂੰ ਦੇਊਂਗਾ। ਅਗਰ ਸਾਡੇ ਲਾਇਕ ਕੋਈ ਗਲਾਸਗੋ 'ਚ ਕੰਮ ਆ, ਅਸੀਂ ਕਰਾਂਗੇ। ਅਗਰ ਪਿੰਡਾਂ 'ਚ ਸਾਨੂੰ ਲੋੜ ਪਈ ਇਹਨਾਂ ਦੀ, ਅਸੀਂ ਇਹਨਾਂ ਨੂੰ ਸੱਦਾਂਗੇ। ਠੀਕ ਹੈ।
ਮਨਦੀਪ ਖੁਰਮੀ ਦਾ ਬਹੁਤ ਵਧੀਆ ਉਪਰਾਲਾ, ਜੋ ਅੰਗਰੇਜ਼ਾਂ ਦੀ ਧਰਤੀ ਤੇ ਰਹਿ ਕੇ ਵੀ ਪੰਜਾਬੀ ਮਾਂ ਬੋਲੀ ਦੀ ਵਧੀਆ ਢੰਗ ਨਾਲ ਸੇਵਾ ਕਰ ਰਿਹਾ। ਜੋ ਉਹਨੇ ਇਹ ਪੇਪਰ, ਪੰਜਾਬੀ ਦਾ ਪੇਪਰ ਪੰਜ ਦਰਿਆ ਕੱਢਿਆ, ਉਹਦੇ ਲਈ ਉਹਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਕਰੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਉਹ ਉੱਥੇ ਵਧੀਆ ਢੰਗ ਨਾਲ ਜਾਣੀ ਦੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰੇ।
ਬਿਲਕੁਲ, ਮੇਰੇ ਨਾਲ ਉਹ ਲੰਮਾ ਸਮਾਂ ਇੱਥੇ ਪੰਜਾਬ ਦੇ ਵਿੱਚ ਅਸੀਂ ਬੇਸ਼ੱਕ ਵੱਖ-ਵੱਖ ਪੇਪਰਾਂ ਦੇ ਵਿੱਚ ਕੰਮ ਕਰਦੇ ਸੀ, ਪਰ ਅਸੀਂ ਇਕੱਠੇ ਭਰਾਵਾਂ ਵਾਂਗੂ ਰਹਿੰਦੇ ਸੀ, ਇਕੱਠੇ ਕਵਰੇਜ ਕਰਦੇ ਸੀ। ਬਹੁਤ ਥਾਵਾਂ ਤੇ ਸਾਡਾ ਜਦੋਂ ਅਸੀਂ ਕੋਈ ਗਲਤ ਹੁੰਦਾ ਸੀ, ਗਲਤ ਵਾਪਰਦਾ ਸੀ, ਉਹਦੇ ਖਿਲਾਫ ਆਵਾਜ਼ ਬੁਲੰਦ ਕਰਦੇ ਸੀ। ਸਾਨੂੰ ਬਹੁਤ ਧਮਕੀਆਂ ਵੀ ਮਿਲਦੀਆਂ ਸੀ, ਪਰ ਅਸੀਂ ਕਦੇ ਜਾਣੀ ਦੀ ਉਹਨਾਂ ਤੋਂ ਘਬਰਾਏ ਨਹੀਂ ਕਦੇ, ਵਧੀਆ ਢੰਗ ਨਾਲ ਇੱਥੇ ਜਾਣੀ ਦੀ ਆਪਦਾ ਕੰਮਕਾਰ ਕਰਦੇ ਰਹੇ।
ਜੀ, ਕੀ ਕਹਿਣਾ ਚਾਹੁੰਦੇ ਹੋ, ਪੰਜਾਬੀ ਦੀ ਗੱਲ ਆ ਜਿਹੜੀ ਵਿਦੇਸ਼ਾਂ ਦੇ ਵਿੱਚ ਵੀ ਕੀਤੀ ਜਾ ਰਹੀ ਆ ਔਰ ਪਹਿਲਾ ਮਾਣ ਵਾਲੀ ਗੱਲ ਆ ਪੰਜਾਬ ਦੇ ਲਈ ਕਿ ਪਹਿਲਾ ਪੰਜਾਬੀ ਅਖਬਾਰ ਆ ਜਿਹੜਾ ਉੱਥੇ ਪ੍ਰਕਾਸ਼ਿਤ ਹੋਣ ਜਾ ਰਿਹਾ?
ਇਹ ਬਹੁਤ ਵਧੀਆ ਗੱਲ ਹੈ ਜੀ ਪੰਜਾਬੀਆਂ ਲਈ, ਤੇ ਇਹ ਜਾਣੀ ਦੀ ਉਹਨਾਂ ਜਿੱਥੇ ਬਹੁਤ ਮਨੁੱਖ ਦੇ ਕੋਲ ਕੋਈ ਟਾਈਮ ਨਹੀਂ ਹੁੰਦਾ ਜਿਹੜੇ ਦੇਸ਼ ਦੇ ਵਿੱਚ, ਫਿਰ ਵੀ ਜਾਣੀ ਦੀ ਇਹ ਇਸ ਤਰ੍ਹਾਂ ਦਾ ਟਾਈਮ ਕੱਢਣਾ ਉਹਦੇ ਲਈ ਬਹੁਤ ਵਧੀਆ, ਜਾਣੀ ਦੀ ਉਹਨੂੰ ਬਹੁਤ ਵਧਾਈ ਆ ਤੇ ਉਹਨੂੰ ਜਾਣੀ ਦੀ ਵਧੀਆ ਉਪਰਾਲਾ ਉਹਦਾ। ਇਹਦੇ ਆਉਣ ਵਾਲੇ ਜਾਣੀ ਦੀ ਜਿਹੜੀ ਪੀੜ੍ਹੀ ਹੈਗੀ, ਉਹ ਜਾਣੀ ਦੀ ਪੰਜਾਬੀ ਮਾਂ ਬੋਲੀ ਦੇ ਨਾਲ ਜੁੜੂਗੀ। ਮੇਰੇ ਵੱਲੋਂ ਤੇ ਸਾਡੀ ਸਮੁੱਚੀ ਪੱਤਰਕਾਰ ਟੀਮ ਵੱਲੋਂ ਉਹਨਾਂ ਨੂੰ, ਮਨਦੀਪ ਖੁਰਮੀ ਨੂੰ ਇਸ ਉਦਮ ਦੀਆਂ ਬਹੁਤ ਬਹੁਤ ਮੁਬਾਰਕਾਂ।